ਇੱਕ ਫੋਨ ਕਾਲ ਨੇ ਨੌਜਵਾਨ ਦੀ ਬਦਲ ਦਿੱਤੀ ਕਿਸਮਤ, ਪਲਾਂ ਦੇ ਵਿੱਚ ਬਣ ਗਿਆ ਅਰਬਪਤੀ। ਦਰਅਸਲ 29 ਸਾਲ ਦਾ ਇਹ ਭਾਰਤੀ ਨਿਵਾਸੀ ਅਨਿਲ ਕੁਮਾਰ ਬੋਲਾ ਨੇ UAE lottery ਦੇ ਇਤਿਹਾਸ ਦਾ ਸਭ ਤੋਂ ਵੱਡਾ ਜੈਕਪੋਟ ਜਿੱਤਿਆ ਹੈ। ਦਰਅਸਲ ਅਨਿਲ ਦੀ 100 ਮਿਲੀਅਨ ਦਿਰਹਾਮ ਦੀ ਲਾਟਰੀ ਨਿਕਲੀ ਹੈ। ਲਗਭਗ 240 ਕਰੋੜ ਦੀ ਲਾਟਰੀ ਜਿਹੜੀ ਆ ਉਸ ਨੌਜਵਾਨ ਦੀ ਨਿਕਲੀ, ਜਿਸ ਦੀ ਪਲਾਂ ਦੇ ਵਿੱਚ ਕਿਸਮਤ ਬਦਲ ਗਈ ਹੈ। ਇਹ ਡਰਾਅ 18 ਅਕਤੂਬਰ ਨੂੰ ਨਿਕਲਿਆ ਸੀ। UAE lottery ਨੇ ਜੋ ਹੈ ਇੱਕ ਵੀਡੀਓ ਜਾਰੀ ਕਰਕੇ ਇਸ ਖੁਸ਼ਕਿਸਮਤ ਜੇਤੂ ਦਾ ਐਲਾਨ ਕੀਤਾ ਹੈ। ਵੀਡੀਓ ਵਿੱਚ ਲਿਖਿਆ ਸੀ ਕਿ ਅੱਜ ਦਾ ਦਿਨ ਸਿਰਫ ਖੁਸ਼ਕਿਸਮਤੀ ਨਹੀਂ, ਬਲਕਿ ਜ਼ਿੰਦਗੀ ਬਦਲਣ ਵਾਲਾ ਪਲ ਹੈ। ਔਰ ਅਨਿਲ ਕੁਮਾਰ ਨੇ ਕਿਹਾ ਕਿ ਇਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਹੈ, ਕਿ ਉਹ ਇਸ ਮੌਕੇ ਲਈ ਬਹੁਤ ਧੰਨਵਾਦੀ ਹੈ। ਉਸਨੇ ਇਹ ਵੀ ਕਿਹਾ ਕਿ ਜਦੋਂ ਉਸਨੂੰ ਇੱਕ ਫੋਨ ਕਾਲ ਆਉਂਦੀ ਹੈ ਤੇ ਦੱਸਿਆ ਗਿਆ ਕਿ ਮੈਂ ਲਾਟਰੀ ਜਿੱਤ ਲਈ ਹੈ, ਤਾਂ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੈਂ ਸਦਮੇ ਦੇ ਵਿੱਚ ਸੀ, ਮੈਂ ਸੋਫੇ ਤੇ ਬੈਠਾ ਸੀ ਤੇ ਸੋਚਿਆ ਕਿ ਇਹ ਕੀ ਹੋ ਗਿਆ, ਮੈਂ ਜਿੱਤ ਗਿਆ ਹਾਂ, ਮੈਨੂੰ ਸਮਝ ਨਹੀਂ ਆਈ। ਔਰ ਇੱਕ ਪਲ ਤੇ ਪਰਿਵਾਰ ਨੇ ਵੀ ਜਦੋਂ ਇਹ ਖਬਰ ਸੁਣੀ ਤਾਂ ਬਹੁਤ ਜ਼ਿਆਦਾ ਖੁਸ਼ੀ ਪਰਿਵਾਰ ਦੇ ਵਿੱਚ ਵੀ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਹੁਣ ਇਸ ਪੈਸੇ ਨੂੰ ਸਮਝਦਾਰੀ ਦੇ ਨਾਲ ਉਹ ਨਿਵੇਸ਼ ਕਰਨਗੇ ਤੇ ਧਿਆਨ ਦੇਣਗੇ ਕਿ ਕਿਸੇ ਗਲਤ ਚੀਜ਼ ਤੇ ਪੈਸਾ ਨਾ ਖਰਚਿਆ ਜਾਵੇ, ਅਨਿਲ ਕੁਮਾਰ ਨੇ ਬਿਆਨ ਦਿੱਤਾ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਜੋ ਹੈ UAE ਲਿਆਉਣਾ ਚਾਹੀਦਾ ਹੈ ਅਤੇ ਉਹਨਾਂ ਦੇ ਸਾਰੇ ਸੁਪਨੇ ਪੂਰੇ ਕਰਨੇ ਚਾਹੀਦੇ ਨੇ, ਇਹ ਵੀ ਉਸਨੇ ਕਿਹਾ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਮੇਰੇ ਪਿਤਾ ਜਿਹੜੇ ਨੇ ਛੋਟੇ-ਛੋਟੇ ਉਹਨਾਂ ਦੇ ਸੁਪਨੇ ਨੇ, ਮੈਂ ਚਾਹੁੰਦਾ ਹਾਂ ਕਿ ਉਹ ਸਾਰੇ ਪੂਰੇ ਹੋਣ। ਇਸ ਤੋਂ ਇਲਾਵਾ ਉਸ ਦਾ ਸੁਪਨਾ ਇਹ ਵੀ ਹੈ ਕਿ ਉਹ ਇੱਕ ਸੁਪਰ ਕਾਰ ਖਰੀਦੇ ਅਤੇ ਇੱਕ ਲਗਜ਼ਰੀ ਲਾਈਫ, ਇੱਕ ਲਗਜ਼ਰੀ ਰਿਸੋਰਟ ਵਿੱਚ ਜਸ਼ਨ ਮਨਾਉਂਦਾ ਵੀ ਹੈ। ਅਨਿਲ ਕੁਮਾਰ ਨੇ ਇਹ ਵੀ ਕਿਹਾ ਕਿ ਉਹ ਇਨਾਮ ਦੀ ਕੁਝ ਰਕਮ ਚੈਰਿਟੀ ਦੇ ਵਿੱਚ ਵੀ ਦਾਨ ਕਰੇਗਾ ਤੇ ਤਾਂ ਇਹ ਪੈਸਾ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਸ ਦੀ ਅਸਲ ਲੋੜ ਹੈ। ਅੰਤ ਵਿੱਚ ਉਸਨੇ UAE lottery ਦਾ ਵੀ ਧੰਨਵਾਦ ਕੀਤਾ ਹੈ। ਤਾਂ ਦੇਖੋ, ਪਲਾਂ ਦੇ ਵਿੱਚ ਇੱਕ ਭਾਰਤੀ ਨਿਵਾਸੀ ਅਨਿਲ ਕੁਮਾਰ ਦੀ ਕਿਵੇਂ UAE lottery ਦੇ ਇਤਿਹਾਸ ਦੇ ਵਿੱਚ ਜੈਕਪੋਟ ਉਸਨੇ ਜਿੱਤਿਆ, ਉਸਦੀ ਕਿਸਮਤ ਬਦਲ ਗਈ। ਇੱਕ ਫੋਨ ਕਾਲ ਨੇ ਹੀ ਕਿਵੇਂ ਉਸਨੂੰ ਪਲਾਂ ਦੇ ਵਿੱਚ ਅਰਬਪਤੀ ਬਣਾ ਦਿੱਤਾ ਹੈ। ਤਾਂ 100 ਮਿਲੀਅਨ ਦਿਰਹਾਮ ਦੀ ਉਸਦੀ ਲਾਟਰੀ ਨਿਕਲੀ ਹੈ, ਲਗਭਗ 240 ਕਰੋੜ ਰੁਪਏ ਦੀ। ਤਾਂ ਉਸ ਤੋਂ ਬਾਅਦ ਪਰਿਵਾਰ ਹੁਣ ਬੇਹੱਦ ਖੁਸ਼ ਹੈ, ਪਰਿਵਾਰ ਦੇ ਵਿੱਚ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਤਾਂ ਬੇਹੱਦ ਹੀ ਪਰਿਵਾਰ ਖੁਸ਼ੀਆਂ ਮਨਾ ਰਿਹਾ ਹੈ ਤੇ ਇਸ ਜਿੱਤ ਦਾ ਜਸ਼ਨ ਵੀ ਪਰਿਵਾਰ ਵੱਲੋਂ ਮਨਾਇਆ ਗਿਆ। ਇਸ ਬੱਚੇ ਦਾ, ਇਸ ਨੌਜਵਾਨ ਦਾ ਕਹਿਣਾ ਹੈ ਕਿ ਉਹ ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਸਾਕਾਰ ਕਰੇਗਾ। ਉਸਦੇ ਪਿਤਾ ਦੇ ਛੋਟੇ-ਛੋਟੇ ਸੁਪਨੇ ਨੇ, ਉਹ ਉਹਨਾਂ ਨੂੰ ਪੂਰਾ ਕਰੇਗਾ, ਜਿਸ ਤੋਂ ਬਾਅਦ ਪੂਰਾ ਕਰਨ ਤੋਂ ਬਾਅਦ ਨਾਲ ਦੀ ਨਾਲ ਪਰਿਵਾਰ ਨੂੰ ਵੀ ਹਰ ਇੱਕ ਉਹ ਐਸ਼ੋ ਆਰਾਮ ਦਿੱਤਾ ਜਾਵੇਗਾ। ਤੇ ਆਹ ਦੇਖੋ ਕਿਵੇਂ ਕਿਸਮਤ ਬਦਲਦੀ ਹੈ। ਪਲਾਂ ਦੇ ਵਿੱਚ ਇਹ ਭਾਰਤੀ ਨਿਵਾਸੀ ਜੋ ਅਨਿਲ ਕੁਮਾਰ ਹੈ, ਉਹ ਅਰਬਪਤੀ ਬਣ ਗਿਆ। ਉਸਦੀ 100 ਮਿਲੀਅਨ ਦਿਰਹਾਮ ਦੀ ਲਾਟਰੀ ਨਿਕਲੀ ਹੈ ਤੇ ਉਸਦੀ ਕਿਸਮਤ ਬਦਲ ਗਈ ਹੈ।